ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੈਂ DPC Punjabi ਟੀਵੀ ਤੇ ਤੇ ਪੰਜਾਬੀ ਟੀਵੀ ਦੇ ਉੱਤੇ ਤੁਹਾਡਾ ਸਵਾਗਤ ਹੈ। ਦੋਸਤੋ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤਸਵੀਰਾਂ ਤੁਸੀਂ ਟੈਂਕ ਦੀਆਂ ਦੇਖਦੇ ਪਏ ਹੋ ਤੇ ਟੈਂਕ ਕਿੱਥੇ ਆ, ਇਹਦੇ ਤੇ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਹੁਣ ਤੁਹਾਨੂੰ ਜਿਹੜਾ ਆ ਗੁਰਦਾਸਪੁਰ ਦੇ ਵਿੱਚ ਐਂਟਰੀ ਦੇ ਲਈ ਲੰਘਣਾ ਪਵੇਗਾ ਟੈਂਕ ਚੌਂਕ। ਟੈਂਕ ਚੌਂਕ ਜਿਹੜਾ ਆ ਇਹ ਗੁਰਦਾਸਪੁਰ ਦਾ ਜਿਹੜਾ ਐਂਟਰੈਂਸ ਪੁਆਇੰਟ ਬਣ ਚੁੱਕਿਆ ਆ। ਤੁਹਾਨੂੰ ਦੱਸ ਦਈਏ ਕਿ ਇਹ ਟੈਂਕ ਚੌਂਕ ਜਿਹੜਾ ਆ ਬਣ ਚੁੱਕਾ ਆ ਐਂਟਰੀ ਪੁਆਇੰਟ ਗੁਰਦਾਸਪੁਰ ਦੀ। ਗੁਰਦਾਸਪੁਰ 'ਚ ਅਗਰ ਤੁਸੀਂ ਅੰਮ੍ਰਿਤਸਰ ਤੋਂ ਆ ਰਹੇ ਹੋ, ਬਟਾਲਾ ਤੋਂ ਆ ਰਹੇ ਹੋ ਜਾਂ ਜਲੰਧਰ ਤੋਂ ਵਾਇਆ ਅੰਮ੍ਰਿਤਸਰ ਬਟਾਲਾ ਆ ਰਹੇ ਹੋ, ਗੁਰਦਾਸਪੁਰ 'ਚ ਐਂਟਰੀ ਕਰਨੀ ਹੈ ਤੇ ਫਿਰ ਐਂਟਰੀ ਤੁਹਾਡੀ ਹੋਵੇਗੀ ਟੈਂਕ ਚੌਂਕ। ਟੈਂਕ ਚੌਂਕ ਚੋਂ ਦੀ ਹੋ ਕੇ ਹੀ ਤੁਸੀਂ ਗੁਰਦਾਸਪੁਰ ਦੇ ਵਿੱਚ ਐਂਟਰ ਕਰੋਗੇ। ਟੈਂਕ ਚੌਂਕ ਜਿਹੜਾ ਆ ਉਹ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਸਭ ਤੋਂ ਜਿਹੜਾ ਕਿ ਹਾਈਟੈਕ ਨਾਕਾ ਜਿਹੜਾ ਸੀ ਬੱਬਰੀ ਬਾਈਪਾਸ, ਬੱਬਰੀ ਬਾਈਪਾਸ ਦੇ ਉੱਤੇ ਜਿਹੜਾ ਹਾਈਟੈਕ ਨਾਕਾ ਸੀ ਉਹ ਚੌਂਕ ਬਣਾ ਦਿੱਤਾ ਗਿਆ ਆ ਤੇ ਉਹ ਚੌਂਕ ਦਾ ਨਾਂ ਬਹੁਤ ਜਲਦ ਜਿਹੜਾ ਆ ਪ੍ਰਚਲਿਤ ਹੋਣ ਵਾਲਾ ਆ ਟੈਂਕ ਚੌਂਕ ਦੇ ਨਾਲ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਅੰਮ੍ਰਿਤਸਰ ਤੋਂ ਗੁਰਦਾਸਪੁਰ 'ਚ ਐਂਟਰੀ ਕਰਨ ਦੇ ਲਈ ਤੁਹਾਨੂੰ ਲੰਘਣਾ ਪਵੇਗਾ ਹੁਣ ਟੈਂਕ ਚੌਂਕ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਆ ਤੁਸੀਂ ਆਪਣੀ ਕਈ ਥਾਵਾਂ ਤੇ ਦੇਖਿਆ ਹੋਵੇਗਾ ਕਿ ਬੜੇ ਸੋਹਣੇ ਸੋਹਣੇ ਚੌਂਕ ਜਿਹੜੇ ਆ ਐਂਟਰੀ ਚੌਂਕ ਬਣਦੇ ਪਏ ਆ। ਜੇਕਰ ਆਪਾਂ ਗੱਲ ਕਰ ਲਈਏ ਬਟਾਲਾ ਦੀ, ਤੇ ਬਟਾਲਾ ਦੇ ਵਿੱਚ ਵੀ ਜਦੋਂ ਆਪਾਂ ਗੁਰਦਾਸਪੁਰ ਤੋਂ ਐਂਟਰੀ ਕਰਦੇ ਆ ਬਟਾਲਾ ਵੱਲ ਨੂੰ, ਤੇ ਉੱਥੇ ਜਿਹੜਾ ਆ ਸਾਡੇ ਤਿੰਨ ਸ਼ਹੀਦਾਂ ਦੀਆਂ ਜਿਹੜਾ ਸ਼ਹੀਦੀ ਸਮਾਰਕ ਬਣਾ ਕੇ ਇੱਕ ਹਿੰਦੁਸਤਾਨ ਦੇ ਜਿਹੜਾ ਆ ਤਿਰੰਗੇ ਝੰਡੇ ਦੇ ਨਾਲ ਐਂਟਰੀ ਕਰਾਈ ਜਾਂਦੀ ਏ। ਉਸੇ ਤਰ੍ਹਾਂ ਜਿਹੜੀ ਹੁਣ ਤੁਹਾਡੀ ਐਂਟਰੀ ਏ ਉਹ ਗੁਰਦਾਸਪੁਰ ਦੇ ਵਿੱਚ ਇਸ ਟੈਂਕ ਚੌਂਕ ਦੇ ਕੋਲੋਂ ਦੀ ਹੁੰਦੇ ਹੋਏ ਲੰਘੇਗੀ। ਟੈਂਕ ਚੌਂਕ ਬੱਬਰੀ ਬਾਈਪਾਸ ਚੌਂਕ ਜਿਹੜਾ ਸੀ, ਜਿੱਥੇ ਹਾਈਟੈਕ ਨਾਕਾ ਸੀ, ਉਹ ਜਿਹੜੀ ਏਰੀਆ ਆ ਉਸੇ ਏਰੀਏ ਦੇ ਵਿੱਚ ਹੁਣ ਜਿਹੜਾ ਆ ਟੈਂਕ ਜਿਹੜਾ ਆ ਰੱਖ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਦਾ ਇੱਕ ਟੈਂਕ ਪਹਿਲਾਂ ਜਿਹੜਾ ਆ ਸੁੱਕੇ ਤਲਾਅ ਦੇ ਉੱਤੇ ਸੀ, ਜਿਹੜਾ ਗੁਰਦਾਸਪੁਰ ਦੇ ਵਿੱਚ ਇੱਕ ਪਾਰਕ ਬਣਾ ਦਿੱਤਾ ਗਿਆ, ਸੁੱਕਾ ਤਲਾਅ ਜਿਹਨੂੰ ਕਿਹਾ ਜਾਂਦਾ ਸੀ, ਉੱਥੇ ਇੱਕ ਸਮਾਰਕ ਤੇ ਤੌਰ ਤੇ ਜਿਹੜਾ ਆ ਇੱਕ ਟੈਂਕ ਖੜਾ ਹੁੰਦਾ ਸੀ, ਪਰ ਉਹ ਟੈਂਕ ਜਿਹੜਾ ਆ ਉਹ ਕਿਸੇ ਕਾਰਨ ਜਿਹੜਾ ਉੱਥੋਂ ਚੁੱਕ ਲਿਆ ਗਿਆ ਸੀ, ਕਿਉਂਕਿ ਉਹਦੇ ਵਿੱਚ ਕੂੜਾ ਕਰਕਟ ਤੇ ਉਹ ਗਲਣਾ ਸੜਨਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਜਿਹੜਾ ਹੁਣ ਇਹ ਟੈਂਕ ਆ ਦੁਬਾਰਾ ਤੋਂ ਇੱਕ ਟੈਂਕ ਜਿਹੜਾ ਆ ਜਿਹੜਾ ਬੱਬਰੀ ਬਾਈਪਾਸ ਚੌਂਕ ਆ, ਜਿੱਥੋਂ ਆਪਾਂ ਗੁਰਦਾਸਪੁਰ 'ਚ ਐਂਟਰ ਕਰਦੇ ਆ, ਉੱਥੇ ਟੈਂਕ ਨੂੰ ਜਿਹੜਾ ਆ ਰੱਖ ਦਿੱਤਾ ਗਿਆ। ਸੋਹਣਾ ਐਂਟਰੀ ਜਿਹੜੀ ਬਹੁਤ ਸੋਹਣੀ ਬਣਾ ਦਿੱਤੀ ਗਈ ਏ, ਜਿਹੜੀ ਤੁਹਾਨੂੰ ਦੱਸ ਦਈਏ ਕਿ ਟੈਂਕ ਚੌਂਕ ਜਿਹੜਾ ਆ ਉਹ ਬਣਾ ਦਿੱਤਾ ਗਿਆ ਆ ਤੇ ਟੈਂਕ ਚੌਂਕ ਦੇ ਵਿੱਚੋਂ ਦੀ ਲੰਘ ਕੇ ਇਸੇ ਚੌਂਕ ਥਾਣੀ ਲੰਘ ਕੇ ਤੁਸੀਂ ਗੁਰਦਾਸਪੁਰ ਦੇ ਵਿੱਚ ਐਂਟਰ ਕਰੋਗੇ। ਕਹਿਣ ਤੋਂ ਭਾਵ ਇਹ ਆ ਕਿ ਹੁਣ ਤੁਹਾਡੀ ਐਂਟਰੀ ਜਿਹੜੀ ਹੈ ਟੈਂਕ ਚੌਂਕ ਤੋਂ ਹੋਵੇਗੀ ਗੁਰਦਾਸਪੁਰ ਦੇ ਲਈ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ DPC Punjabi ਦੇ ਉੱਤੇ ਪੱਤਰਕਾਰ Sanjiv Bawa ਦੀ ਏਅਰਪੋਰਟ ਗੁਰਦਾਸਪੁਰ ਤੋਂ। ਧੰਨਵਾਦ।